ਸਿੱਖ ਕੌਮ ਵਿੱਚ ਬਹੁਤ ਵੱਡੇ ਵੱਡੇ ਜਰਨੈਲ ਅਤੇ ਮਹਾਨ ਯੋਧੇ ਹੋਏ ਹਨ, ਜਿਨ੍ਹਾਂ ਦੀ ਬਹਾਦਰੀ ਦੇ ਕਿੱਸਿਆਂ ਦੀ ਗਾਥਾ ਬਹੁਤ ਲੰਮੀ ਹੈ। ਆਓ ਅੱਜ ਤੁਹਾਨੂੰ ਐਸੇ ਹੀ ਪੰਜ ਜਰਨੈਲਾਂ ਤੋਂ ਜਾਣੂ ਕਰਵਾਉਂਦੇ ਹਾਂ। ਨੰਬਰ ਇੱਕ, ਸਰਦਾਰ jassa singh ahluwalia. ਸਿੱਖ ਕੌਮ 'ਚ ਜਰਨੈਲ ਤਾਂ ਬਹੁਤ ਹੋਏ ਹਨ, ਪਰ ਸੁਲਤਾਨ ਇੱਕੋ ਹੀ ਹੋਇਆ ਹੈ। ਉਹ ਹੈ ਸੁਲਤਾਨੁਲ ਕੌਮ ਸਰਦਾਰ jassa singh ahluwalia, ਜਿਹਨੇ ਨਾਦਰ ਸ਼ਾਹ ਤੇ ਅਬਦਾਲੀ ਵਰਗਿਆਂ ਨੂੰ ਭਾਜੜਾਂ ਪਵਾ ਦਿੱਤੀਆਂ ਸਨ। ਬਹੁਤ ਘੱਟ ਲੋਕ ਜਾਣਦੇ ਨੇ ਕਿ ਹਰਿਮੰਦਰ ਸਾਹਿਬ ਦੀ ਮੌਜੂਦਾ ਇਮਾਰਤ ਉਹ ਨਹੀਂ ਹੈ ਜੋ ਗੁਰੂ ਅਰਜਨ ਦੇਵ ਜੀ ਨੇ ਆਪਣੇ ਹੱਥੀਂ ਬਣਵਾਈ ਸੀ। ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ ਵਿੱਚ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਬੰਬਾਂ ਤੇ ਬਰੂਦ ਨਾਲ ਉਡਾ ਦਿੱਤਾ ਸੀ। ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਸਰਦਾਰ jassa singh ahluwalia ਨੇ ਹਰਿਮੰਦਰ ਸਾਹਿਬ ਦੀ ਢਹਿ ਢੇਰੀ ਹੋਈ ਇਮਾਰਤ ਦੀ ਮੁੜ ਉਸਾਰੀ ਕਰਵਾਈ ਸੀ। ਸਰਦਾਰ jassa singh ahluwalia ਦਾ ਜਨਮ ਤਿੰਨ ਮਈ ਸਤਾਰਾਂ ਸੌ ਅਠਾਰਾਂ ਨੂੰ ਲਾਹੌਰ ਦੇ ਨੇੜੇ ਕਾਲੂ ਨਾਮ ਦੇ ਪਿੰਡ ਵਿੱਚ ਹੋਇਆ ਸੀ। ਨਿੱਕੀ ਉਮਰ ਵਿੱਚ ਹੀ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ ਸਨ। ਉਹਨਾਂ ਦਾ ਬਚਪਨ ਮਾਤਾ ਸੁੰਦਰ ਜੀ ਕੋਲ ਦਿੱਲੀ ਵਿੱਚ ਬੀਤਿਆ ਸੀ। ਕੁਝ ਸਾਲਾਂ ਮਗਰੋਂ ਨਵਾਬ ਕਪੂਰ ਸਿੰਘ ਉਹਨਾਂ ਨੂੰ ਦਿੱਲੀ ਤੋਂ ਪੰਜਾਬ ਲੈ ਆਏ ਸਨ। ਨਵਾਬ ਕਪੂਰ ਸਿੰਘ ਨੇ ਜੱਸਾ ਸਿੰਘ ਦੀ ਦਲੇਰੀ ਤੋਂ ਖੁਸ਼ ਹੋ ਕੇ ਉਹਨਾਂ ਨੂੰ ਆਪਣਾ ਵਾਰਿਸ ਬਣਾ ਲਿਆ। ਸਤਾਰਾਂ ਸੌ ਤਰਵੰਜਾ ਵਿੱਚ ਸਰਦਾਰ jassa singh ahluwalia dal khalsa ਦੇ ਮੁਖੀ ਬਣਾਏ ਗਏ। ਸਤਾਰਾਂ ਸੌ ਇਕਾਹਠ ਵਿੱਚ ਉਹਨਾਂ ਨੇ ਲਾਹੌਰ ਤੇ ਵੀ ਕਬਜ਼ਾ ਕਰ ਲਿਆ ਸੀ। ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਜੇਤੂ ਕਾਫਲੇ ਤੇ ਹਮਲਾ ਕਰਕੇ ਉਹਨਾਂ ਕੋਲੋਂ ਬਾਈ ਸੌ ਹਿੰਦੂ ਔਰਤਾਂ ਛੁਡਵਾ ਕੇ ਆਪੋ ਆਪਣੇ ਘਰ ਪਹੁੰਚਾਈਆਂ ਸਨ। ਸਤਾਰਾਂ ਸੌ ਚੌਂਹਠ ਵਿੱਚ ਉਹਨਾਂ ਨੇ ਸਰਹੰਦ ਨੂੰ ਜਿੱਤਿਆ ਤੇ ਉੱਥੋਂ ਪ੍ਰਾਪਤ ਹੋਏ ਸਾਰੇ ਖਜ਼ਾਨੇ ਨੂੰ ਦਰਬਾਰ ਸਾਹਿਬ ਭੇਂਟ ਕੀਤਾ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦੀ ਮੁੜ ਉਸਾਰੀ ਕਰਵਾਈ। ਸਤਾਰਾਂ ਸੌ ਬਹੱਤਰ ਵਿੱਚ ਉਹਨਾਂ ਨੇ ਕਪੂਰਥਲਾ ਰਿਆਸਤ ਦੀ ਨੀਂਹ ਰੱਖੀ। ਇੱਕ ਸਮੇਂ ਇਹਨਾਂ ਨੇ ਦਿੱਲੀ ਦੇ ਤਖਤ ਤੇ ਵੀ ਕਬਜ਼ਾ ਕਰ ਲਿਆ ਸੀ। ਨੰਬਰ ਦੋ, ਸਰਦਾਰ ਬਘੇਲ ਸਿੰਘ। ਲਾਲ ਕਿਲ੍ਹੇ ਉੱਪਰ ਕਬਜ਼ਾ ਕਰਨ ਵਾਲਾ ਜਰਨੈਲ। ਕਰੋੜੀਆ ਮਿਸਲ ਦਾ ਇਹ ਵੱਡਾ ਜਰਨੈਲ ਸਰਦਾਰ jassa singh ahluwalia ਦਾ ਹੀ ਸਮਕਾਲੀ ਸੀ। ਬਘੇਲ ਸਿੰਘ ਦਾ ਜਨਮ ਅੰਮ੍ਰਿਤਸਰ ਜ਼ਿਲ੍ਹੇ ਦੇ ਝਬਾਲ ਪਿੰਡ ਵਿੱਚ ਧਾਲੀਵਾਲ ਜੱਟਾਂ ਦੇ ਪਰਿਵਾਰ ਵਿੱਚ ਹੋਇਆ ਸੀ। ਸ਼ੁਰੂ ਤੋਂ ਹੀ ਉਹਨਾਂ ਦੀ ਜੰਗਾਂ ਯੁੱਧਾਂ ਵਿੱਚ ਬਹੁਤ ਰੁਚੀ ਸੀ। ਹੋਸ਼ ਸੰਭਾਲਦਿਆਂ ਹੀ ਉਹਨਾਂ ਨੇ ਕਈ ਜੁਝਾਰੂ ਸਿੰਘ ਆਪਣੇ ਨਾਲ ਰਲਾ ਲਏ ਅਤੇ ਆਪਣਾ ਜੱਥਾ ਬਣਾ ਲਿਆ। ਇਹਨਾਂ ਦੇ ਕਾਲ ਸਮੇਂ ਦਲ ਖਾਲਸਾ ਨੇ ਆਪਣੀ ਸ਼ਕਤੀ ਬਹੁਤ ਮਜ਼ਬੂਤ ਕੀਤੀ। ਉਸ ਵੇਲੇ ਦੇ ਮਿਸਲਦਾਰਾਂ ਨੇ ਮੁਗਲਾਂ ਨੂੰ ਵੀ ਭਾਜੜਾਂ ਪਵਾ ਦਿੱਤੀਆਂ ਸਨ। ਸਰਦਾਰ ਬਘੇਲ ਸਿੰਘ ਨੇ ਦੁਆਬੇ ਦੇ ਕਈ ਇਲਾਕੇ ਜਿੱਤੇ ਅਤੇ ਹਰਿਆਣੇ ਨੂੰ ਆਪਣਾ ਸਦਰ ਮੁਕਾਮ ਬਣਾਇਆ। ਸਤਾਰਾਂ ਸੌ ਚੌਂਹਠ ਵਿੱਚ ਸਰਹੰਦ ਦੀ ਜਿੱਤ ਸਮੇਂ ਸਰਦਾਰ jassa singh ahluwalia ਅਤੇ ਹੋਰ ਕਈ ਸਰਦਾਰਾਂ ਨਾਲ ਬਘੇਲ ਸਿੰਘ ਵੀ ਸ਼ਾਮਲ ਸਨ। ਜਨਵਰੀ ਸਤਾਰਾਂ ਸੌ ਚੌਂਹਠ ਨੂੰ ਇਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ ਅਤੇ ਫਰਵਰੀ ਵਿੱਚ ਹੀ ਇਹਨਾਂ ਸਿੱਖ ਸਰਦਾਰਾਂ ਨੇ ਇਕੱਠੇ ਹੋ ਕੇ ਤੀਹ ਹਜ਼ਾਰ ਦੀ ਸਿੱਖ ਫੌਜ ਨਾਲ ਜਮੁਨਾ ਨਦੀ ਪਾਰ ਕੀਤੀ। ਇਹਨਾਂ ਸਰਦਾਰਾਂ ਨੇ ਯਮੁਨਾ ਪਾਰਲੇ ਵੱਡੇ ਇਲਾਕਿਆਂ ਨੂੰ ਜਿੱਤਿਆ। ਉਹਨਾਂ ਨੇ ਨਜੀਬੁੱਦੌਲਾ ਦੇ ਇਲਾਕੇ ਉੱਪਰ ਵੀ ਕਬਜ਼ਾ ਕਰ ਲਿਆ ਤੇ ਉਸ ਤੋਂ ਗਿਆਰਾਂ ਲੱਖ ਰੁਪਏ ਵਸੂਲ ਕੀਤੇ। ਸਤਾਰਾਂ ਸੌ ਤਰਾਸੀ ਵਿੱਚ ਇਹਨਾਂ ਨੇ ਲਾਲ ਕਿਲ੍ਹੇ ਉੱਪਰ ਵੀ ਕਬਜ਼ਾ ਕਰ ਲਿਆ ਸੀ। ਇਸ ਸਮੇਂ ਉਹਨਾਂ ਦੇ ਜੱਥੇ ਵਿੱਚ ਸਰਦਾਰ jassa singh ahluwalia ਅਤੇ ਸਰਦਾਰ ਜੱਸਾ ਸਿੰਘ ਰਾਮਗੜੀਆ ਵਰਗੇ ਨਾਮੀ ਸਿੱਖ ਸਰਦਾਰ ਸ਼ਾਮਿਲ ਸਨ। ਦਿੱਲੀ ਉੱਪਰ ਕਬਜ਼ਾ ਕਰਨ ਦਾ ਉਹਨਾਂ ਦਾ ਇੱਕੋ ਮੰਤਵ ਸੀ ਕਿ ਸਿੱਖ ਗੁਰੂ ਸਾਹਿਬਾਨਾਂ ਦੇ ਯਾਦਗਾਰੀ ਸਥਾਨਾਂ ਦੀ ਨਿਸ਼ਾਨਦੇਹੀ ਕਰਵਾ ਕੇ ਉਹਨਾਂ ਉੱਪਰ ਯਾਦਗਾਰੀ ਇਮਾਰਤਾਂ ਤੇ ਗੁਰੂ ਘਰਾਂ ਦੀ ਉਸਾਰੀ ਕਰਵਾਈ ਜਾਵੇ।
ਮੁਗਲ ਬਾਦਸ਼ਾਹ ਵੱਲੋਂ ਇਹ ਸ਼ਰਤ ਪ੍ਰਵਾਨ ਕਰ ਲਈ ਗਈ ਅਤੇ ਇਸ ਸੇਵਾ ਲਈ ਦਿੱਲੀ ਠਹਿਰਨ ਵਾਲੇ ਸਿੱਖਾਂ ਦੇ ਖਰਚੇ ਵਾਸਤੇ ਬਾਦਸ਼ਾਹ ਨੇ ਦਿੱਲੀ ਸ਼ਹਿਰ ਦੀ ਚੁੰਗੀ ਵਜੋਂ ਉਗਰਾਏ ਗਏ ਹਰ ਰੁਪਏ ਵਿੱਚੋਂ ਛੇ ਆਨੇ ਸਿੱਖਾਂ ਨੂੰ ਦੇਣਾ ਪ੍ਰਵਾਨ ਕੀਤਾ। ਇਸ ਸਮਝੌਤੇ ਤੋਂ ਬਾਅਦ ਬਾਕੀ ਸਰਦਾਰ ਤਾਂ ਪੰਜਾਬ ਵਾਪਸ ਪਰਤ ਆਏ ਸਨ, ਪਰ ਸਰਦਾਰ ਬਘੇਲ ਸਿੰਘ ਆਪਣੇ ਚਾਰ ਹਜ਼ਾਰ ਸਾਥੀਆਂ ਨਾਲ ਸਾਲ ਭਰ ਦਿੱਲੀ ਵਿੱਚ ਰਹੇ ਤੇ ਸਿੱਖਾਂ ਲਈ ਪਵਿੱਤਰ ਥਾਵਾਂ ਉੱਤੇ ਗੁਰਦੁਆਰੇ ਬਣਵਾਏ। ਦਿੱਲੀ ਵਿੱਚ ਜੋ ਇਤਿਹਾਸਕ ਸਿੱਖ ਸਥਾਨ ਮੌਜੂਦ ਹਨ, ਉਹ ਇਹਨਾਂ ਦੀ ਬਦੌਲਤ ਹੀ ਹਨ। ਨੰਬਰ ਤਿੰਨ, ਜਰਨੈਲ ਜ਼ੋਰਾਵਰ ਸਿੰਘ। ਜਰਨੈਲ ਜ਼ੋਰਾਵਰ ਸਿੰਘ ਖਾਲਸਾ ਫੌਜ ਵਿੱਚ ਸੈਨਾਪਤੀ ਸਨ। ਉਹਨਾਂ ਦਾ ਜਨਮ ਕਾਂਗੜਾ ਦੀ ਘਾਟੀ ਦੇ ਇੱਕ ਪਿੰਡ ਅੰਸਰਾ ਵਿੱਚ ਹੋਇਆ ਸੀ। ਜ਼ੋਰਾਵਰ ਸਿੰਘ maharaja ranjit singh ਦਾ ਉਹ ਜਰਨੈਲ ਸੀ ਜਿਸ ਨੇ ਖਾਲਸਾ ਰਾਜ ਦੀਆਂ ਹੱਦਾਂ ਤਿੱਬਤ ਤੱਕ ਪਹੁੰਚਾ ਦਿੱਤੀਆਂ ਸਨ। ਜ਼ੋਰਾਵਰ ਸਿੰਘ ਜਦੋਂ ਤਿੱਬਤ ਫਤਿਹ ਕਰਕੇ ਵਾਪਸ ਪਰਤ ਰਹੇ ਸਨ ਤਾਂ ਪਿੱਛੋਂ ਤਿੱਬਤੀ ਫੌਜ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਜਰਨੈਲ ਜ਼ੋਰਾਵਰ ਸਿੰਘ ਇੰਨੀ ਬਹਾਦਰੀ ਨਾਲ ਲੜੇ ਕਿ ਦੁਸ਼ਮਣ ਵੀ ਇਹਨਾਂ ਦੇ ਸਾਹਮਣੇ ਆਉਣ ਦੀ ਹਿੰਮਤ ਨਹੀਂ ਸੀ ਕਰ ਰਿਹਾ। ਅਣਗਿਣਤ ਗੋਲੀਆਂ ਲੱਗਣ ਤੋਂ ਬਾਅਦ ਵੀ ਇਹ ਯੋਧਾ ਬਹਾਦਰੀ ਨਾਲ ਲੜਦਾ ਰਿਹਾ। ਕਹਿੰਦੇ ਨੇ ਸ਼ਹਾਦਤ ਤੋਂ ਬਾਅਦ ਵੀ ਕਿਸੇ ਦੀ ਹਿੰਮਤ ਨਹੀਂ ਸੀ ਹੋਈ ਕਿ ਕੋਈ ਇਹਨਾਂ ਦੇ ਕੋਲ ਆ ਜਾਵੇ ਤੇ ਫਿਰ ਇਹਨਾਂ ਦੀ ਲਾਸ਼ ਪਿੱਛੇ ਦੁਸ਼ਮਣ ਆਪਸ ਵਿੱਚ ਹੀ ਘੰਟਿਆਂ ਬੱਧੀ ਬਹਿਸਦੇ ਰਹੇ ਸਨ। ਅਖੀਰ ਫੈਸਲਾ ਆਇਆ ਕਿ ਜੋ ਵੀ ਲਾਸ਼ ਦੀ ਸਭ ਤੋਂ ਵੱਧ ਬੋਲੀ ਲਗਾਊਗਾ, ਲਾਸ਼ ਉਸੇ ਨੂੰ ਸੌਂਪੀ ਜਾਵੇਗੀ। ਜ਼ੋਰਾਵਰ ਸਿੰਘ ਦੀ ਸੂਰਵੀਰਤਾ ਨੂੰ ਦੇਖ ਕੇ ਤਿੱਬਤੀ ਲੋਕ ਉਹਨਾਂ ਦੇ ਸਿਰ ਦਾ ਇੱਕ ਇੱਕ ਵਾਲ ਆਪਣੇ ਘਰ ਲੈ ਗਏ। ਇਹਨਾਂ ਦਾ ਹੱਥ ਵੱਢ ਕੇ ਜ਼ਮੀਨ ਵਿੱਚ ਗੱਡ ਦਿੱਤਾ ਗਿਆ ਤੇ ਇੱਕ ਮੱਠ ਬਣਾ ਦਿੱਤਾ ਗਿਆ, ਜਿਸ ਨੂੰ ਉਹ ਸਿੰਗਲਾਪਾ ਚੋਟਲ ਕਹਿੰਦੇ ਹਨ, ਜਿਸ ਦਾ ਮਤਲਬ ਹੈ ਕਿ ਇੱਥੇ ਸ਼ੇਰ ਸੁੱਤਾ ਪਿਆ ਹੈ। ਤਿੱਬਤ ਵਿੱਚ ਇੱਕ ਪੁਰਾਣੀ ਪਰੰਪਰਾ ਰਹੀ ਹੈ ਕਿ ਜਦੋਂ ਵੀ ਇੱਥੇ ਕੋਈ ਬੀਬੀ ਗਰਭਵਤੀ ਹੁੰਦੀ ਹੈ ਤਾਂ ਉਸ ਨੂੰ ਢੋਲ ਵਾਜਿਆਂ ਨਾਲ ਉਸ ਮੱਠ ਤੇ ਲਿਜਾਇਆ ਜਾਂਦਾ ਹੈ ਤੇ ਉਸ ਮੱਠ ਦੇ ਚੱਕਰ ਲਵਾਏ ਜਾਂਦੇ ਹਨ ਤਾਂ ਜੋ ਉਹਨਾਂ ਦਾ ਆਉਣ ਵਾਲਾ ਬੱਚਾ ਵੀ ਇਸ ਯੋਧੇ ਵਰਗਾ ਬਹਾਦਰ ਪੈਦਾ ਹੋਵੇ। ਦੁਨੀਆ ਵਿੱਚ ਮਹਾਨ ਤੋਂ ਮਹਾਨ ਯੋਧੇ ਹੋਏ ਹੋਣਗੇ, ਪਰ ਇਸ ਸੂਰਮੇ ਵਰਗਾ ਕੋਈ ਵਿਰਲਾ ਹੀ ਹੋਵੇਗਾ ਜਿਸ ਦੇ ਮਾਸ ਦੀ ਬੋਟੀ ਬੋਟੀ ਦੀ ਕੀਮਤ ਪਾਈ ਗਈ ਸੀ। ਨੰਬਰ ਚਾਰ, sham singh attariwala. Maharaja ranjit singh ਦੇ ਦਰਬਾਰ ਵਿੱਚ ਸ਼ਾਮ ਸਿੰਘ ਅਟਾਰੀ ਦਾ ਬਹੁਤ ਸਨਮਾਨ ਹੁੰਦਾ ਸੀ। maharaja ranjit singh ਦੀਆਂ ਕਈ ਜੇਤੂ ਮੁਹਿੰਮਾਂ ਦੇ ਸਾਥੀ ਅਤੇ ਗਵਾਹ ਰਹੇ ਸ਼ਾਮ ਸਿੰਘ ਅਟਾਰੀ ਦਾ ਦੁਸ਼ਮਣਾਂ ਵਿੱਚ ਖੌਫ ਹਰੀ ਸਿੰਘ ਨਲੂਆ ਵਰਗਾ ਹੀ ਹੁੰਦਾ ਸੀ। ਜਦੋਂ ਪਿਸ਼ਾਵਰ ਅਤੇ ਮੁਲਤਾਨ ਦੀਆਂ ਮੁਹਿੰਮਾਂ ਤੋਂ ਖਾਲਸਾ ਫੌਜ ਜਿੱਤ ਕੇ ਮੁੜੀ ਤਾਂ ਸ਼ੇਰੇ ਪੰਜਾਬ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਗਲ ਲਾ ਕੇ ਕਿਹਾ, ਸ਼ਾਮ ਸਿਆਂ ਤੂੰ ਮੁਲਤਾਨ ਅਤੇ ਪਿਸ਼ਾਵਰ ਨਹੀਂ ਜਿੱਤਿਆ, ਬਲਕਿ ਰਣਜੀਤ ਸਿੰਘ ਦਾ ਦਿਲ ਜਿੱਤ ਲਿਆ ਏ। maharaja ranjit singh ਦੇ ਅਕਾਲ ਚਲਾਣੇ ਤੋਂ ਬਾਅਦ ਸਿੱਖ ਜਰਨੈਲ ਡੋਗਰੇ ਭਰਾਵਾਂ ਦੀਆਂ ਚਾਲਾਂ ਵਿੱਚ ਫਸ ਗਏ, ਪਰ ਕਹਿਣੀ ਤੇ ਕਰਨੀ ਦਾ ਧਨੀ ਸੂਰਮਾ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੌ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਭਰਾਵਾਂ ਦੀ ਲੜਾਈ ਦੇ ਮੈਦਾਨ ਵਿੱਚ ਜਾ ਪੁੱਜਾ। ਸਤਲੁਜ ਦਰਿਆ ਦੇ ਪਾਰ ਦਸ ਫਰਵਰੀ ਨੂੰ ਲੜਾਈ ਆਰੰਭ ਹੋਈ। ਗੱਦਾਰ ਤੇਜਾ ਸਿੰਘ ਅਤੇ ਲਾਲ ਸਿੰਘ ਨੇ ਐਨ ਮੌਕੇ ਤੇ ਗੱਦਾਰੀ ਕਰ ਦਿੱਤੀ, ਜਦੋਂ ਕਿ ਸਿੱਖ ਫੌਜਾਂ ਨੇ ਅੰਗਰੇਜ਼ਾਂ ਦੀ ਫੌਜ ਨੂੰ ਮੋਰਚਿਆਂ ਵਿੱਚੋਂ ਭਜਾ ਦਿੱਤਾ ਸੀ। ਸਿੱਖ ਫੌਜਾਂ ਦੀ ਜਿੱਤ ਹੋ ਚੁੱਕੀ ਸੀ, ਪਰ ਇਹਨਾਂ ਗੱਦਾਰਾਂ ਨੇ ਫੌਜ ਨੂੰ ਅਸਲਾ ਤੇ ਬਰੂਦ ਬੰਦ ਕਰ ਦਿੱਤਾ ਅਤੇ ਸਤਲੁਜ ਦਰਿਆ ਤੇ ਬਣਿਆ ਬੇੜੀਆਂ ਦਾ ਪੁਲ ਵੀ ਤੋੜ ਦਿੱਤਾ। ਅਖੀਰ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੇ ਇਕੱਲਿਆਂ ਹੀ ਆਪਣੀ ਫੌਜ ਨਾਲ ਅੰਗਰੇਜ਼ਾਂ ਉੱਪਰ ਹਮਲਾ ਕਰ ਦਿੱਤਾ। ਸਰਦਾਰ ਸ਼ਾਮ ਸਿੰਘ ਨੇ ਖਾਲਸਾ ਫੌਜ ਨੂੰ ਸੰਬੋਧਨ ਕਰਦਿਆਂ ਆਪਣੇ ਗੁਰੂਆਂ ਅਤੇ ਕੌਮੀ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਵਾਇਆ ਅਤੇ ਬਰੂਦ ਦੀ ਤਰ੍ਹਾਂ ਅੰਗਰੇਜ਼ਾਂ ਉੱਪਰ ਵਰ ਪਏ।
ਅੰਗਰੇਜ਼ ਅਤੇ ਖਾਲਸਾ ਫੌਜਾਂ ਵਿਚਕਾਰ ਆਰ-ਪਾਰ ਦੀ ਜੰਗ ਸ਼ੁਰੂ ਹੋ ਗਈ। ਸਿੰਘਾਂ ਦੇ ਜੋਸ਼ ਅੱਗੇ ਫਿਰੰਗੀਆਂ ਦੇ ਪੈਰ ਖਿਸਕ ਰਹੇ ਸਨ। ਦੋਵਾਂ ਧਿਰਾਂ ਦਰਮਿਆਨ ਲਹੂ ਡੋਲ੍ਹਵੀਂ ਜੰਗ ਹੋਈ। ਸਿੰਘਾਂ ਨੇ ਆਪਣੀ ਰਵਾਇਤ ਕਾਇਮ ਰੱਖਦਿਆਂ ਇੱਕ ਵਾਰ ਫਿਰ ਬਹਾਦਰੀ ਅਤੇ ਸੂਰਬੀਰਤਾ ਦੀ ਮਿਸਾਲ ਕਾਇਮ ਕੀਤੀ। sham singh attariwala ਅੰਗਰੇਜ਼ਾਂ ਦਾ ਭਾਰਾ ਨੁਕਸਾਨ ਕਰਦਾ ਹੋਇਆ ਅੰਗਰੇਜ਼ ਜਰਨੈਲ ਦੇ ਨਜ਼ਦੀਕ ਜਾ ਪਹੁੰਚਿਆ। ਹੱਥੋਂ ਹੱਥੀ ਲੜਾਈ ਵਿੱਚ ਅੰਗਰੇਜ਼ ਜਨਰਲ ਰਾਬਰਟ ਡਿਕ sham singh attariwala ਦੇ ਹੱਥੋਂ ਮਾਰਿਆ ਗਿਆ। ਉਸ ਸਮੇਂ ਅੰਗਰੇਜ਼ੀ ਫੌਜਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ, ਪਰ ਅੰਗਰੇਜ਼ ਫੌਜਾਂ ਨੇ ਅਟਾਰੀ ਵਾਲੇ ਸਰਦਾਰ ਨੂੰ ਚਾਰੋਂ ਪਾਸੋਂ ਘੇਰਾ ਪਾ ਲਿਆ। ਉਸ ਦਾ ਸਰੀਰ ਗੋਲੀਆਂ ਨਾਲ ਛਲਣੀ ਹੋ ਚੁੱਕਾ ਸੀ। ਇਸ ਤਰ੍ਹਾਂ ਸਰਦਾਰ sham singh attariwala ਜੰਗ ਵਿੱਚ ਜੂਝਦਾ ਹੋਇਆ ਗਿਆਰਾਂ ਫਰਵਰੀ ਨੂੰ ਸ਼ਹਾਦਤ ਦਾ ਜਾਮ ਪੀ ਗਿਆ ਤੇ ਸਿੱਖ ਰਾਜ ਦਾ ਆਖਰੀ ਸੂਰਜ ਵੀ ਅਸਤ ਹੋ ਗਿਆ। ਨੰਬਰ ਪੰਜ, ਸਰਦਾਰ sher singh attariwala. Sher Singh Attariwala Sikh ਰਾਜ ਦੇ ਵੱਡੇ ਜਰਨੈਲਾਂ ਵਿੱਚੋਂ ਇੱਕ ਸੀ। ਸਿੱਖ ਰਾਜ ਦੀ ਵਾਗਡੋਰ ਅੰਗਰੇਜ਼ਾਂ ਹੱਥ ਆਉਣ ਤੋਂ ਬਾਅਦ ਉਸਨੇ ਇਹ ਗੱਲ ਛੇਤੀ ਤਾੜ ਲਈ ਸੀ ਕਿ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਦੇ ਬਾਲਗ ਹੋ ਜਾਣ ਤੋਂ ਬਾਅਦ ਵੀ ਰਾਜ ਉਸ ਨੂੰ ਵਾਪਸ ਨਹੀਂ ਦੇਣਗੇ, ਸੋ ਇਹ ਅੰਗਰੇਜ਼ਾਂ ਦੇ ਵਿਰੁੱਧ ਹੋ ਗਿਆ। ਅੰਗਰੇਜ਼ ਸਿੱਖ ਯੁੱਧਾਂ ਵਿੱਚ ਇਹ ਮੋਹਰੀ ਜਰਨੈਲ ਸੀ। ਸਤਾਰਾਂ ਸੌ ਅਠਤਾਲੀ ਵਿੱਚ ਜਦੋਂ ਫਿਰੰਗੀ ਮੁਲਤਾਨ ਉੱਪਰ ਹੌਲੀ-ਹੌਲੀ ਕਬਜ਼ਾ ਕਰ ਰਹੇ ਸਨ ਤਾਂ ਸ਼ੇਰ ਸਿੰਘ ਚਨਾਬ ਦਰਿਆ ਦੇ ਕੰਢੇ ਡਟ ਗਿਆ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ ਉਸਨੇ ਅੰਗਰੇਜ਼ਾਂ ਨਾਲ ਟਾਕਰਾ ਕੀਤਾ। ਅੰਗਰੇਜ਼ਾਂ ਨੇ ਸ਼ੇਰ ਸਿੰਘ ਨੂੰ ਦਰਿਆ ਦੇ ਦੂਜੇ ਕੰਢੇ ਵੱਲ ਧੱਕ ਦੇਣ ਦਾ ਬਹੁਤ ਯਤਨ ਕੀਤਾ, ਪਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਭਾਰੀ ਨੁਕਸਾਨ ਕਰਾ ਕੇ ਅੰਗਰੇਜ਼ਾਂ ਨੂੰ ਵਾਪਸ ਪਰਤਣਾ ਪਿਆ। ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ ਚਿਲਿਆਂਵਾਲੇ ਦੀ ਪ੍ਰਸਿੱਧ ਖੂਨੀ ਲੜਾਈ ਹੋਈ। ਸ਼ੇਰ ਸਿੰਘ ਦੀ ਕਮਾਨ ਹੇਠ ਸਿੱਖ ਸੂਰਮਿਆਂ ਨੇ ਅੰਗਰੇਜ਼ਾਂ ਦੇ ਆਹੂ ਲਾਹ ਛੱਡੇ। ਦੇਰ ਰਾਤ ਤੱਕ ਲੜਾਈ ਚੱਲਦੀ ਰਹੀ ਤੇ ਇਹ ਲੜਾਈ ਸਿੱਖ ਗੱਜ ਵੱਜ ਕੇ ਜਿੱਤੇ। ਭਾਰਤ ਵਿੱਚ ਅੰਗਰੇਜ਼ਾਂ ਦੀ ਇਹ ਪਹਿਲੀ ਵੱਡੀ ਹਾਰ ਸੀ। ਸਿੱਖਾਂ ਦੀ ਬਹਾਦਰੀ ਦਾ ਅੰਦਾਜ਼ਾ ਲਾਉਂਦਿਆਂ ਅੰਗਰੇਜ਼ਾਂ ਨੇ ਆਪਣੀ ਫੌਜ ਵਿੱਚ ਹੋਰ ਵਾਧਾ ਕੀਤਾ ਤੇ ਹੋਰ ਗੋਲਾ ਬਾਰੂਦ ਮੰਗਵਾਇਆ। ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਗੁਜਰਾਤ ਵਿਖੇ ਮੁੜ ਟਾਕਰਾ ਹੋਇਆ। ਅੰਗਰੇਜ਼ ਭਾਰੀ ਗਿਣਤੀ ਵਿੱਚ ਸਨ। ਸ਼ੇਰ ਸਿੰਘ ਅਤੇ ਉਸਦੇ ਪਿਤਾ ਚਤਰ ਸਿੰਘ ਦੀ ਕਮਾਂਡ ਹੇਠ ਸਿੱਖ ਫੌਜਾਂ ਡਟੀਆਂ ਹੋਈਆਂ ਸਨ। ਸਿੱਖਾਂ ਕੋਲ ਗੋਲੀ ਸਿੱਕਾ ਜਲਦੀ ਹੀ ਮੁੱਕ ਗਿਆ, ਪਰ ਉਹਨਾਂ ਨੇ ਬੰਦੂਕਾਂ ਸੁੱਟ ਕੇ ਤਲਵਾਰਾਂ ਧੂ ਲਈਆਂ। ਮੁੱਠੀ ਭਰ ਸਿੱਖ ਫੌਜ ਨੇ ਐਸੀ ਤੇਗ ਵਾਹੀ ਕਿ ਵੱਡੀ ਫੌਜ ਹੋਣ ਦੇ ਬਾਵਜੂਦ ਵੀ ਅੰਗਰੇਜ਼ ਤੌਬਾ ਕਰ ਉੱਠੇ ਸਨ, ਪਰ ਇਤਨੀ ਭਾਰੀ ਫੌਜ ਦਾ ਉਹ ਕੀ ਕਰਦੇ। ਅੰਤ ਬਹੁਗਿਣਤੀ ਦੀ ਜਿੱਤ ਹੋਈ। ਇਹ ਸਿੱਖਾਂ ਤੇ ਅੰਗਰੇਜ਼ਾਂ ਦੀ ਆਖਰੀ ਲੜਾਈ ਸੀ, ਜਿਸ ਉਪਰੰਤ ਸਮੁੱਚੇ ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ। ਧੰਨਵਾਦ। ਦੋਸਤੋ, ਤੁਸੀਂ ਅਗਲੀ ਵੀਡੀਓ ਵਿੱਚ ਇਹਨਾਂ ਜਰਨੈਲਾਂ ਵਿੱਚੋਂ ਕਿਹਦੀ ਬਾਇਓਗ੍ਰਾਫੀ ਦੇਖਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਉਸੇ ਤੇ ਬਣਾਵਾਂਗੇ। ਅਣਮੁੱਲੇ ਵਿਚਾਰ ਬਾਇਓਗ੍ਰਾਫੀਜ਼।